ਕਿਹੜਾ ਪਿੰਡ ਸੀ ਤੁਹਾਡਾ?
ਭੋਮਾ ਬੋਝਾ ਵੀ।
ਅੱਛਾ, ਭੋਮਾ। ਬੱਚੇ ਤੇਰੇ?
ਤਿੰਨ।
ਤਿੰਨ ਮੁੰਡੇ ਆ। ਇਹ ਕਿੱਦਾਂ ਵੱਡੀ ਗਈ?
ਇਹ
ਉਹਨਾਂ ਨੇ ਘਰੋਂ ਕਿਉਂ ਕੱਢਿਆ?
ਜਿੱਦ ਜਿੱਦ ਕਰਦੇ, ਉਹ ਦਵੇ ਰੋਟੀ, ਉਹ ਸਾਂਭੇ ਉਹ।
ਤਾਂ ਉਹਨਾਂ ਨੂੰ ਸ਼ਰਮ ਨਹੀਂ ਹੁੰਦੀ ਵੀ ਆਪਦੀ ਮਾਂ ਨੂੰ ਇਹ ਕਹਿ ਰਿਹਾ ਕਿ ਅੱਜ ਤੈਨੂੰ ਮੈਂ ਨਹੀਂ ਰੋਟੀ ਦੇਣੀ ਅੱਜ ਤੈਨੂੰ?
ਸ਼ਰਮ ਤੇ ਉਹਨਾਂ ਨੂੰ ਸ਼ਰਮ ਹੁੰਦੀ ਤੇ ਏਦਾਂ।
ਅੱਜ ਕੱਲ੍ਹ ਤੇ ਲੋਕੀ ਅਮ, ਘਰੇ ਮੰਗਤੇ ਆ, ਇਹਨੂੰ ਵੀ ਪ੍ਰਸ਼ਾਦਾ ਛਕਾ ਦਿੰਦੇ ਆ।
ਜੇ ਕੋਈ ਦਿੰਦਾ ਸੀ, ਜੇ ਮੈਂ ਦਿੰਦਾ ਸੀ ਤੇ ਉਹਨੂੰ ਉਹਦੇ ਨਾਲ ਵੀ ਲੜਦੇ ਸੀ।
ਅੱਛਾ, ਉਹਦੇ ਨਾਲ ਵੀ। ਮੈਂ ਕਿਹਾ ਖਾਲਸਾ ਜੀ, ਉਹ ਮਾਤਾ ਦੇ ਮੁੰਡੇ ਦਾ ਨਾਂ ਨੰਬਰ ਭੇਜਿਓ ਮੈਨੂੰ।
ਮੈਂ ਨਾ ਗੱਡੀ ਚਲਾਉਣ ਡਿਆ, ਖਲੋ ਕੇ ਤੇ ਕਿਤੇ ਧੱਕ ਕੇ ਭੇਜਦਾ ਲਾ।
ਮ- ਮੈਨੂੰ ਭੇਜੀ ਅੱਜ, ਮੈਂ ਅੱਜ ਅੱਜ ਕਰਾਂ। ਬਾਪੂ ਜੀ ਆਪਣੇ ਕੋਲ ਰਾਤ ਦੇ ਆਏ ਆ ਤੇ ਦੱਸਦੇ ਆ ਕਿ ਮੇਰੇ ਜਵਾਈ ਨੇ ਮੈਨੂੰ ਘਰੋਂ ਕੁੱਟ ਕੇ ਕੱਢ ਦਿੱਤਾ ਵਾ।
ਚੋਰ ਆ ਤੇ ਉਹ ਰੋਟੀ ਪਾਣੀ ਨਹੀਂ ਦਿੰਦੀ।
ਅੱਛਾ, ਨਾ ਰੋਟੀ ਪਾਣੀ ਨਹੀਂ ਦਿੰਦੀ?
ਨਾ ਨਾ ਮੁੰਡਾ ਹੀ।
ਅੱਛਾ, ਤੇ ਬਾਪੂ ਕਿੰਨੇ ਦਿਨ ਹੋ ਗਏ ਕੱਢੇ ਨੂੰ? ਇੱਥੇ ਨਹੀਂ ਤੈਨੂੰ ਕੋਈ ਕੋਈ ਸਾਖੂਗਾ, ਭਾਵੇਂ ਇੱਥੇ ਆ ਵੀ। ਬਾਪੂ ਆਉਣਗੇ ਕਿਉਂ ਨਾ, ਆਉਣਗੇ ਕਿਉਂ ਨਾ, ਸੱਦ ਲੂੰਗਾ ਮੈਂ।
ਡਰਦਿਆਂ ਤੇ ਆਉਣਾ।
ਹਾਂਜੀ ਸੰਗਤ ਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ ਇੱਕ ਵੀਰ ਨੇ ਨਾ ਪੋਸਟ ਪਾਈ ਸੀਗੀ, ਆ ਗੋਰਾ ਸ਼ੌਂਕੇ ਨਾਂ ਦੀ ਕੋਈ ਉਹਦੀ ਆਈਡੀ ਆ, ਮੈਂ ਤੁਹਾਨੂੰ ਆਈਡੀ ਦਿਖਾਉਣਾ ਵਾ। ਤੇ ਆਹ ਉਹਦੀ ਆਈਡੀ ਆ ਵੀਰ ਦੀ। ਤੇ ਇਹਨੇ ਇਹਦਾ ਨਾ ਕੀ ਚੱਕਰ ਬਣਿਆ ਸੀਗਾ ਕਿ ਇਹਦਾ ਵਿਚਾਰੇ ਦੇ ਨਾ ਭਰਾ ਦੇ ਘਰ ਦੋ ਧੀਆਂ ਸੀਗੀਆਂ ਤੇ ਭਰਾ ਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ। ਤੇ ਬਾਅਦ ਵਿੱਚ ਇਹਦੇ ਪਰਿਵਾਰ ਵਾਲਿਆਂ ਨੇ, ਰਿਸ਼ਤੇਦਾਰਾਂ ਨੇ ਇਹਦੇ ਤੇ ਇਹਨੂੰ ਦੱਸਿਆ ਵੀ ਜੇਕਰ ਤੂੰ ਆਪਣੀ ਭਰਜਾਈ ਨੂੰ ਆਪਣੇ ਘਰ ਰੱਖ ਲੈ, ਮਤਲਬ ਕਿ ਉਹਨੂੰ ਆਪਣੀ ਵਾਈਫ ਬਣਾ ਲੈ, ਤੇ ਧੀਆਂ ਰੁੱਲੋਂ ਤੇ ਇੱਕ ਤੇਰੀ ਭਰਜਾਈ ਰੁੱਲੋਂ ਬਚ ਜੂਗੀ। ਚਲੋ ਅਹ ਵੀਰ ਦੇ ਕਿਤੇ ਕੋਈ ਲਵ ਸਟੋਰੀ ਵੀ ਹੈਗੀ ਸੀ, ਪਰ ਇਹਨੂੰ ਆਪਣੇ ਪਰਿਵਾਰ ਵਾਸਤੇ, ਆਪਣੀਆਂ ਭਤੀਜੀਆਂ ਵਾਸਤੇ, ਆਪਣੀ ਭਰਜਾਈ ਵਾਸਤੇ ਆਪਣੇ ਆਪ ਦੀ ਜਿਹੜੀ ਜ਼ਿੰਦਗੀ ਹੈ ਇਹਨੂੰ ਦਾਅ ਤੇ ਲਾਉਣੀ ਪਈ, ਮਤਲਬ ਕਿ ਆਪਣੀਆਂ ਖੁਸ਼ੀਆਂ ਨੂੰ ਮਾਰਨਾ ਪਿਆ। ਤੇ ਉਹਦੀ ਜਿਹੜੀ ਅਹ, ਭਰਾ ਦੀਆਂ ਦੋ ਧੀਆਂ ਸੀ ਨਾ ਪਹਿਲਾਂ ਹੋਈਆਂ, ਉਹ ਕਿਤੇ ਆਪਰੇਸ਼ਨ ਨਾਲ ਹੋਈਆਂ ਸੀਗੀਆਂ, ਦੋ ਵੱਡੇ ਆਪਰੇਸ਼ਨ ਨਾਲ ਹੋਈਆਂ ਸੀਗੀਆਂ। ਤੇ ਜਦੋਂ ਤੀਜੀ ਧੀ ਹੋਈ, ਅਹ, ਜਦੋਂ ਤੀਜਾ ਬੱਚਾ ਹੋਇਆ ਤੇ ਉਹ ਵੀ ਵੱਡੇ ਆਪਰੇਸ਼ਨ ਨਾਲ ਹੋਇਆ, ਤੇ ਕਿਸਮਤ ਉਹਨਾਂ ਦੀ ਦੇ ਵਿੱਚ ਤੀਜੀ ਧੀ ਆ ਗਈ। ਤੇ ਉਹ ਥੋੜਾ ਵੀਰ ਭਾਵੁਕ ਹੋ ਗਿਆ ਸੀਗਾ। ਆ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਵਾਂ ਕਿ ਵੀਰ ਥੋੜਾ ਭਾਵੁਕ ਹੋ ਗਿਆ ਸੀਗਾ ਤੇ ਕਹਿੰਦਾ ਕਿ ਮੇਰੀ ਘਰੇ ਅਹ, ਦੋ ਧੀਆਂ ਪਹਿਲਾਂ ਸੀਗੀਆਂ ਤੇ ਤੀਜੀ ਧੀ ਹੁਣ ਆ ਗਈ ਆ। ਤੇ ਆਹ ਵੀਡੀਓ ਪਹਿਲਾਂ ਦੇਖ ਲਓ ਵੀਰ ਦੀ।
ਆਏ ਸੀ ਤੇ ਰਾਤ ਨੂੰ ਜਮਾਂ ਇੱਕ ਪਰਸੈਂਟ ਵੀ ਨੀਂਦ ਨਹੀਂ ਆਈ। ਮੈਂ ਨੀਂਦ ਦਾ ਕਾਰਨ ਪੁੱਛਿਆ, ਇਹ ਕਹਿੰਦੀ ਵੀ ਕੁੜੀ ਆਪਣੀ ਵਿਚਾਰੀ ਬਠਿੰਡੇ ਦਾਖਲਾ ਹਸਪੀਟਲ 'ਚ, ਇਸ ਕਰਕੇ ਨੀਂਦ ਨਹੀਂ ਆਈ। ਤੇ ਬਈ ਨਾ ਹੀ ਤਾਂ ਇਹ ਕੁੜੀ ਮੁੰਡੇ 'ਚ ਫਰਕ ਕਰਦੀ ਹੈ ਤੇ ਬਈ ਨਾ ਹੀ ਮੈਂ ਕੁੜੀ ਮੁੰਡੇ 'ਚ ਫਰਕ ਕਰਦਾ, ਕਿਉਂਕਿ ਕੁੜੀਆਂ ਜ਼ਿਆਦਾ ਸੁੱਖ ਦਿੰਦੀਆਂ ਬਈ ਮੁੰਡਿਆਂ ਨਾਲੋਂ। ਪਰ ਸਾਨੂੰ ਦੁੱਖ ਪਤਾ ਕਿਹੜੀ ਗੱਲ ਦਾ ਯਾਰ, ਵੀ ਜੇ ਹੁਣ ਤੁਸੀਂ ਆਹ ਵੇਖ ਲਓ ਵੀ ਰੱਬ ਨੇ ਇਹਨਾਂ ਦੋਵਾਂ ਦਾ ਪਿਓ ਖੋਹ ਲਿਆ ਸੀ। ਚੱਲ ਪਿਓ ਦਾ ਮੈਂ ਹੁਣ ਕਿਰਦਾਰ ਨਿਭਾ ਰਿਹਾ, ਠੀਕ ਆ, ਮੈਂ ਹੀ ਇਹਨਾਂ ਦਾ ਪਿਓ ਆ। ਹੁਣ ਆਹ ਵੇਖ ਲਓ, ਜੇ ਇਹਨਾਂ ਵਿਚਾਰੀਆਂ ਨੂੰ ਰੱਬ ਇੱਕ ਭਰਾ ਦੇ ਦਿੰਦਾ ਤਾਂ ਕਿੱਡੀ ਵਧੀਆ ਗੱਲ ਸੀ।
ਕਿਉਂਕਿ ਪਤਾ ਕੀ ਆ, ਬੜੇ ਲੋਕਾਂ ਨੇ ਸਾਨੂੰ ਕਮੈਂਟਾਂ 'ਚ ਐ ਤਾਂ ਆਸ਼ੀਰਵਾਦ ਦਿੱਤਾ, ਵੀਰੇ ਤੁਹਾਨੂੰ ਰੱਬ ਮੁੰਡਾ ਦਊਗਾ, ਐ ਕਰੂਗਾ। ਤੇ ਬਈ ਉਹਨਾਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਵੀ ਭੈਣੇ, ਅਸੀਂ ਆਪਰੇਸ਼ਨ ਕਰਾ ਲਿਆ, ਹੁਣ ਅੱਗੇ ਅਸੀਂ ਜਵਾਕ ਨਹੀਂ ਲੈ ਸਕਦੇਗੇ। ਜੋ ਰੱਬ ਨੇ ਸਾਨੂੰ ਦੇਤਾ ਬਸ ਹੁਣ ਅਸੀਂ ਉਸੇ 'ਚ ਹੀ ਖੁਸ਼ ਹਾਂ। ਤੇ ਬਾਕੀ ਕੋਈ ਨਹੀਂ, ਤੁਸੀਂ ਬਈ ਸਾਨੂੰ ਸਪੋਰਟ ਕਰੋ, ਸਾਡੀ ਅਰਦਾਸ ਬੇਨਤੀ ਕਰੋ, ਕੋਈ ਨਹੀਂ ਮਹਾਰਾਜ ਆਪੇ ਕਰੂਗਾ ਜੋ ਕਰਨਾ ਆ।
ਇਹ ਸੰਗਤ ਜੀ ਜਿਹੜੀ ਵੀਡੀਓ ਆ, ਇਹ ਇਹ ਜਿਹੜੀ ਵੀਡੀਓ ਆ ਇਹ ਇਸ ਵੀਰ ਨੂੰ ਹੀ ਸਮਰਪਿਤ ਆ। ਇਸ ਵੀਰ ਨੂੰ ਸ਼ੇਅਰ ਜ਼ਰੂਰ ਕਰਿਓ, ਟੈਗ ਜ਼ਰੂਰ ਕਰਿਓ, ਕਿਉਂਕਿ ਆ, ਅਸੀਂ ਵੀ ਜੀ ਆਸ਼ਰਮ ਦੇ ਵਿੱਚ ਰਹਿ ਰਹੇ ਹਾਂ। ਤੇ ਤੁਹਾਨੂੰ ਸੱਚ ਦੱਸਾਂ ਕਿ ਮੇਰੇ ਕੋਲ ਆ ਜਿਹੜੀਆਂ ਤੁਹਾਨੂੰ ਹੁਣ ਮੈਂ ਵੀਡੀਓ ਵਿਖਾਉਣ ਲੱਗਾ ਨਾ, ਵੇਖ ਲਿਓ, ਮਾਵਾਂ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਪੁੱਤਾਂ ਵਾਲੀਆਂ ਮਾਵਾਂ ਵਾਂ, ਤਿੰਨ ਤਿੰਨ ਚਾਰ ਚਾਰ ਪੁੱਤਾਂ ਵਾਲੇ ਪਿਓ ਆ, ਉਹ ਮੇਰੇ ਕੋਲ ਆਸ਼ਰਮਾਂ ਦੇ ਵਿੱਚ ਪਏ ਆ। ਤੇ ਇਹੋ ਜਿਹੇ ਪੁੱਤਾਂ ਕੋਲੋਂ ਕਿਉਂ ਥੜਿਆ? ਪੁੱਤ ਨਾ ਹੋਊਗਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਚੱਲ ਜੂਗਾ, ਪਰ ਧੀ ਜੇ ਨਹੀਂ ਨਾ ਹੈਗੀ ਤੇ ਤੁਸੀਂ ਤੁਹਾਡਾ ਬੁਢਾਪਾ ਨਿਕਲਣਾ ਬਹੁਤ ਔਖਾ ਜੀ। ਨੱਬੇ ਪਰਸੈਂਟ ਮੇਰੇ ਕੋਲ ਕੇਸ ਪੁੱਤਾਂ ਵਾਲੇ ਆਉਂਦੇ ਆ। ਤੇ ਆਹ ਤੁਸੀਂ ਆਹ ਵੀਡੀਓ ਵੇਖਿਓ ਹੁਣ ਤੇ ਦੱਸਿਓ ਕਿ ਧੀ ਜ਼ਰੂਰੀ ਆ ਕਿ ਜਾਂ ਪੁੱਤ ਜ਼ਰੂਰੀ ਆ। ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ। ਹੁਣ ਤੁਹਾਨੂੰ ਇਸ ਮਾਤਾ ਨਾਲ ਮਿਲਾਉਂਦੇ ਆ। ਤੇ ਮਾਤਾ ਜੀ, ਕਿਹੜਾ ਪਿੰਡ ਸੀ ਤੁਹਾਡਾ?
ਭੋਮਾ ਬੋਝਾ ਵੀ।
ਅੱਛਾ, ਭੋਮਾ ਬੋਝਾ। ਤੇ ਮਾਤਾ ਕਿੰਨੇ ਬੱਚੇ ਤੇਰੇ?
ਤਿੰਨ।
ਤਿੰਨ ਮੁੰਡੇ ਆ। ਤੇ ਕੁੜੀਆਂ?
ਕੋਈ ਨਹੀਂ ਕੁੜੀ।
ਅੱਛਾ, ਕੁੜੀ ਨਹੀਂ ਕੋਈ ਹੈਗੀ। ਤੇ ਕੀ ਕੀ ਗੱਲ ਹੋਈ ਆ ਵੀ ਤੂੰ ਏਦਾਂ ਆਸ਼ਰਮਾਂ 'ਚ ਰਹਿ ਰਹੀ ਆ?
ਆਸ਼ਰਮ ਇਹੋ ਹੀ ਜਿੱਦ ਰੀਸ ਕਰਦੇ ਆ, ਲੱਤ ਵਢਾ ਕੇ ਤੇ ਮੁੜ ਕੇ ਕੋਈ ਪੁੱਛਦਾ ਹੀ ਨਹੀਂ।
ਅੱਛਾ, ਲੱਤ ਵੱਡਾ ਇਹ ਦਿਖਾਈ, ਲੱਤ ਵਿਖਾਈ। ਇਹ ਕਿੱਦਾਂ ਵੱਢੀ ਗਈ?
ਇਹ ਅਮ, ਕੱਖ ਲੱਗਾ ਸੀ, ਕੱਖ ਤੋਂ ਇਲਾਜ ਨਹੀਂ ਉਹਨਾਂ ਨੇ ਕਰਾਇਆ ਤੇ ਲਾ- ਹਾਂ।
ਅੱਛਾ ਅੱਛਾ, ਲੱਤ ਵੱਢੀ ਗਈ। ਤੇ ਮਾਤਾ ਜੀ, ਤੇ ਤੇ ਤਿੰਨ ਤੇਰੇ ਪੁੱਤ ਵਾ, ਚੱਲ ਮੰਨ ਕੇ ਚੱਲ ਲੱਤ ਵੱਢੀ ਗਈ ਆ, ਉਹ ਕਿਹੜਾ ਜੰਮਦੇ ਤੁਰਨ ਫਿਰਨ ਲੱਗ ਪਏ ਸੀ ਹਨਾ?
ਹਾਂਜੀ। ਹਾਂ।
ਉਹ ਵੀ ਤੇ ਜੰਮਦੇ ਮਤਲਬ ਕਿ ਮੰਜੇ ਤੇ ਹੀ ਲੈਟਰਨ ਬਾਥਰੂਮ ਕਰਦੇ ਸੀਗੇ, ਤੇ ਉਦੋਂ ਤੂੰ ਵੀ ਉਹਨਾਂ ਨੂੰ ਕੱਢ ਦਿੱਤਾ ਸੀ ਘਰੋਂ?
ਨਹੀਂ, ਮੈਂ ਨਹੀਂ ਕੱਢਿਆ। ਮੈਂ
ਤੇ ਮਾਤਾ ਫਿਰ ਉਹਨਾਂ ਨੇ ਘਰੋਂ ਕਿਉਂ ਕੱਢਿਆ?
ਰੱਬ ਜਾਣੇ ਭਈ, ਜਿੱਦ ਰੀਸ ਆਪ ਸਮਝ ਕੱਢਦੇ ਸੀ ਤੇ ਕਰ ਮੈਨੂੰ ਕੱਢ ਦਿੱਤਾ ਉਹਨਾਂ ਨੇ।
ਕਿੱਦਾਂ ਕਿੱਦਾਂ?
ਜਿੱਦ ਜਿੱਦ ਕਰਦੇ, ਉਹ ਦਵੇ ਰੋਟੀ, ਉਹ ਸਾਂਭੇ, ਉਹ ਸਾਂਭੇ।
ਅੱਛਾ ਅੱਛਾ, ਏਦਾਂ ਜਿੱਦ ਕਰਦੇ ਸੀ ਵੀ ਉਹ ਜਿੱਦ ਕਰਦਾ ਸੀਗਾ, ਵੱਡਾ ਜਿੱਦ ਕਰਦਾ ਸੀ ਕਿ ਨਿੱਕਾ ਰੋਟੀ ਦੇਵੇ, ਤੇ ਨਿੱਕਾ ਜਿੱਦ ਕਰਦਾ ਸੀ ਕਿ ਵੱਡਾ ਰੋਟੀ ਦੇਵੇ।
ਵੱਡਾ ਰੋਟੀ
ਅੱਛਾ, ਤੇ ਮਾਤਾ ਉਹਨਾਂ ਨੂੰ ਸ਼ਰਮ ਨਹੀਂ ਹੁੰਦੀ ਵੀ ਆਪਦੀ ਮਾਂ ਨੂੰ ਇਹ ਕਹਿ ਰਿਹਾ ਕਿ ਅੱਜ ਤੈਨੂੰ ਮੈਂ ਨਹੀਂ ਰੋਟੀ ਦੇਣੀ, ਅੱਜ ਤੈਨੂੰ ਦੂਜਾ ਰੋਟੀ ਦਊਗਾ?
ਉਹ ਨਹੀਂ ਹੋਣੀ ਸ਼ਰਮ ਤੇ ਉਹਨਾਂ ਨੂੰ ਸ਼ਰਮ ਹੁੰਦੀ ਤੇ ਏਦਾਂ ਹੁੰਦੀ ਕਿਉਂ?
ਵੇਖ ਲਓ ਸੰਗਤ ਜੀ, ਆਹ ਹਾਲਾਤ ਜੇ ਦੁਨੀਆ ਦੇ। ਅੱਜ ਕੱਲ੍ਹ ਤੇ ਲੋਕੀ ਅਮ, ਘਰੇ ਮੰਗਤੇ ਆਏ ਨੂੰ ਵੀ ਪ੍ਰਸ਼ਾਦਾ ਛਕਾ ਦਿੰਦੇ ਆ। ਤੇ ਮਾਂ ਦੱਸਦੀ ਵੀ ਉਹ ਕਹਿੰਦਾ ਵੀ ਮੈਨੂੰ ਤੈਨੂੰ ਅੱਜ ਆਹ ਰੋਟੀ ਦਊ ਤੇ ਤੈਨੂੰ ਅੱਜ ਆਹ ਰੋਟੀ ਦਊਗਾ।
ਜੇ ਜੇ ਕੋਈ ਦਿੰਦਾ ਸੀ, ਜੇ ਮੈਂ ਦਿੰਦਾ ਸੀ ਤੇ ਉਹਨੂੰ ਉਹਦੇ ਨਾਲ ਵੀ ਲੜਦੇ ਸੀ।
ਅੱਛਾ, ਉਹਦੇ ਨਾਲ ਵੀ ਲੜਦੇ ਸੀਗੇ।
ਲੜਦੇ ਸੀ।
ਨੰਬਰ ਕੱਢ ਕੇ ਲਾਈਏ ਭਲਾ ਉਹਨਾਂ ਦਾ? ਮੈਂ ਨੰਬਰ ਲਿਆ ਸੀਗਾ।
ਲਾਓ, ਲਾਓ ਵੀਰ।
ਅੱਛਾ, ਕੀ ਨਾਂ ਕੀ ਮੁੰਡਿਆਂ ਤੇਰਿਆਂ ਦਾ?
ਹੈ ਤੇ ਲ- ਲਾਡੀ ਲਾਡੀ ਆਂਦੇ ਆ, ਪਰ ਸਤਨਾਮ ਵਾ ਨਾਂ ਉਹਦਾ।
ਅੱਛਾ ਅੱਛਾ
ਮੋਟਰਾਂ ਬ- ਬੰਨ੍ਹਦਾ ਵਾ।
ਅੱਛਾ, ਇੱਕ ਮੋਟਰਾਂ ਬੰਨ੍ਹਦਾ, ਦੂਜਾ?
ਦੂਜਾ ਦਿਹਾੜੀ ਦਾ ਪਾਵਾ, ਇੱਕ ਬਾਹਰ।
ਅੱਛਾ, ਬਾਹਰ ਕਿਹੜੇ ਦੇਸ਼ ਆ?
ਦੁਬਈ ਆ।
ਅੱਛਾ, ਦੁਬਈ ਦੇ ਵਿੱਚ ਵੀ ਆ। ਵੇਲਾ ਮਾਤਾ, ਦੁਬਈ ਦੇ ਵਿੱਚ ਆ ਇੱਕ ਇੱਕ ਚੱਲ ਮੋਟਰਾਂ ਬੰਨ੍ਹਦਾ ਵਾ, ਤੂੰ ਕਿਹੜਾ ਕਿਤੇ ਸੋਨੇ ਦੀ ਰੋਟੀ ਖਾਣੀ ਆ, ਹਨਾ?
ਚਲੋ ਅੱਛਾ, ਮਰਜ਼ੀ ਉਹਨਾਂ
ਵੇਖ ਲਓ ਸੰਗ ਜੀ, ਆਹ ਹਾਲਾਤ ਜੇ। ਲੋਕੀ ਕਹਿੰਦੇ ਨਾ ਵੀ ਸਾਨੂੰ ਰੱਬਾ ਪੁੱਤ ਦੇ ਪੁੱਤ ਦੇ, ਆਹ ਵੇਲਾ ਪੁੱਤਾਂ ਦੇ ਕੰਮ ਵੇਖ ਲਓ। ਮਾਤਾ ਨੂੰ ਕੁੱਟ ਕੇ ਤੇ ਆਸ਼ਰਮ ਦੇ ਵਿੱਚ ਕੱਢਿਆ ਵਾ। ਕਿੰਨਾ ਚਿਰ ਹੋ ਗਿਆ ਮਾਤਾ ਤੈਨੂੰ ਆਸ਼ਰਮਾਂ 'ਚ ਰਹਿੰਦੀ ਨੂੰ?
ਹੈ ਹੀ ਆ, ਦੋ ਕੁ ਸਾਲ ਹੀ ਹੋ ਗਏ।
ਅੱਛਾ, ਦੋ ਸਾਲ ਹੋ ਗਏ ਰਹਿੰਦੀ ਨੂੰ। ਵੇਖ ਲਓ, ਇਹ ਮਾਤਾ ਭੂਮਾ ਬੁੱਝਾ ਵਾ। ਮਾਤਾ, ਇਹ ਭੂਮਾ ਬੁੱਝਾ ਪੈਂਦਾ ਕਿੱਥੇ ਗਾ ਇਹ?
ਘੁਮਾਣਾ ਮਹਿਤਾ ਲਾਗੇ।
ਅੱਛਾ, ਮਹਿਤੇ ਲਾਗੇ ਆ। ਆਹ ਸੰਜੀ ਹਾਲਾਤ ਜੇ ਦੁਨੀਆ ਦੇ ਆ। ਮੈਂ ਇਹ ਵੀਡੀਓ ਤਦ ਬਣਾ ਰਿਹਾ ਵਾਂ ਕਿ ਲੋਕੀ ਪੁੱਤਾਂ ਨੂੰ ਕਹਿੰਦੇ ਆ ਵੀ ਸਾਨੂੰ ਰੱਬਾ ਪੁੱਤ ਦੇ ਦੇ, ਪੁੱਤ ਦੇ ਦੇ, ਤੇ ਆਹ ਵੇਲਾ ਜੇ ਅੱਜ ਧੀ ਹੁੰਦੀ ਤੇ ਮਾਤਾ ਹੋ ਸਕਦਾ ਆਸ਼ਰਮਾਂ 'ਚ ਨਾ ਹੁੰਦੀ। ਹਾਂ, ਪਹਿਲੇ ਮਾਤਾ ਵੇ ਲੈਣਾ ਤੇਰਾ ਨੰਬਰ ਮੈਂ।
Your call has been forwarded to voicemail.
ਮੁੰਡੇ ਦਾ ਨਾਂ? ਹੈਲੋ, ਮੈਂ ਕਿਹਾ ਖਾਲਸਾ ਜੀ, ਉਹ ਮਾਤਾ ਦੇ ਮੁੰਡੇ ਦਾ ਨਾਂ ਨੰਬਰ ਭੇਜਿਓ ਮੈਨੂੰ।
ਮੈਂ ਨਾ ਗੱਡੀ ਚਲਾਉਣ ਡਿਆ, ਖਲੋ ਕੇ ਜਾਂ ਕਿਤੇ ਫਿਰ ਧਰ ਕੇ ਭੇਜਦਾ ਲਾ।
ਮ- ਮੈਨੂੰ ਭੇਜੀ ਅੱਜ, ਮੈਂ ਅੱਜ ਅੱਜ ਕਰਾਂ ਮੈਂ ਉਹਨਾਂ ਨਾਲ ਗੱਲ। ਮੈਨੂੰ ਭੇਜਣਾ ਹੀ ਜ਼ਰੂਰੀ, ਚੰਗਾ? ਓਕੇ। ਭੋਮਾ ਬੋਝਾ
ਉਹ ਸੇਵਾ ਲਾਉਣਗੇ, ਤੂੰ ਵੀ ਲੈ ਲੈਣੀ ਸੇਵਾ ਲਾ ਲਾ ਕੇ।
ਕੌਣ? ਅੱਛਾ, ਵਾਹਿਗੁਰੂ। ਇਹ ਵੀਰ ਆਏ ਆਸ਼ਰਮ ਦੇ ਵਿੱਚ, ਮੈਂ ਤੇ ਮਾਤਾ ਨਾਲ ਗੱਲ ਕਰਦਾ ਪਿਆ ਸੀਗਾ ਤੇ ਆਸ਼ਰਮ ਦੇ ਵਿੱਚ ਵੀਰ ਆਏ ਸੇਵਾ ਲੈ ਕੇ। ਹੋਰ ਭਾਈ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਚੜ੍ਹਦੀ ਕਲਾ ਜੀ। ਹੋਰ ਸੁਣਾਓ, ਠੀਕ ਠਾਕ ਜੀ? ਧੰਨਵਾਦ ਤੁਹਾਡਾ। ਕਿੱਥੋਂ ਆਏ ਵੀਰ ਜੀ?
ਨਿਯਮੇ ਵਾਲਿਓ।
ਆਪਾਂ ਉਦੋਂ ਮਿਲੇ ਸੀ ਹਨਾ, ਉਦੋਂ ਆਪਾਂ ਮਿਲੇ ਸੀ।
ਨੰਬਰ ਤੁਸੀਂ ਫੀਡ ਕੀਤਾ ਸੀ ਮੇਰਾ, ਕਰ ਦਿੰਦੇ ਤੁਸੀਂ ਵਾਪਸ।
ਹਾਂਜੀ ਹਾਂਜੀ। ਹਾਂ, ਹੋਰ ਸੁਣਾਓ?
ਫੋਨ ਹੀ ਇੱਥੇ ਆ ਕੇ ਕੀਤਾ ਸੀਗਾ।
ਚਲੋ ਧੰਨਵਾਦ ਤੁਹਾਡਾ ਜੀ। ਮੈਂ ਨਾ ਅੱਜ ਬੁਖਾਰ ਦੇ ਜਿਹੜੇ ਮੈਂ ਠੀਕ ਨਹੀਂ, ਮੈਂ ਹੁਣੇ ਆ- ਆਇਆ ਸੀਗਾ ਤੇ ਚਲੋ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਜੋ ਅੰਦਰ ਆਜੋ। ਅੱਜ ਵੀਰ ਜੀ ਨੀ ਸੇਵਾ ਲੈ ਕੇ ਆਏ ਆ ਤੇ ਅੱਗੇ ਵੀ ਇੱਕ ਦਿਨ ਹੋ ਕੇ ਗਏ ਸੀਗੇ, ਕਿ ਮਿਲ ਕੇ ਗਏ ਸੀਗੇ ਤੇ ਆਸ਼ਰਮ ਸਾਰਾ ਵੇਖ ਕੇ ਗਏ ਤੇ ਬਹੁਤ ਵਧੀਆ ਲੱਗਿਆ ਸੀਗਾ। ਆਜੋ ਭਾਜੀ, ਅੰਦਰ ਆਜੋ। ਭਗਤਾਂ ਲਈ ਆ ਭਗਤਾਂ ਦੇ ਲਈ ਖੀਰ ਬਣ ਰਹੀ ਆ ਅੱਜ। ਕੀ ਵੀਰ ਖੀਰ ਬਣਾਉਣ ਡਏ ਜੇ ਕਿ ਸੇਵੀਆਂ? ਸੇਵੀਆਂ ਅੱਜ ਬਣਾ ਬਣ ਰਹੀਆਂ ਤੇ ਇਧਰਲੇ ਬੰਨੇ ਪ੍ਰਸ਼ਾਦਾ ਪਾਣੀ ਤਿਆਰ ਹੋਇਆ ਵਾ, ਨਾਲ ਆਲੂ ਉਹ ਦੂਜਾ ਮਟਰ ਪਨੀਰ। ਹਾਂ, ਅੱਜ ਸਾਡੀ ਮਾਣੋ ਮੇਰੀ ਗੱਗਾ ਜਿਹੜੀ ਉਹਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜੇ ਇੱਥੇ ਭਗਤ ਰਹਿੰਦੇ ਆ ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਵਾ ਤੇ ਥੋੜੇ ਚਿਰ ਤੱਕ ਹੁਣ ਵਰਤਾਉਂਦੇ ਆ। ਦਸ ਕੁ ਵੱਜ ਗਏ ਦਿਨ ਦੇ, ਘੰਟਾ ਕੁ ਲੱਗ ਜੂਗਾ ਪੂਰਾ ਅਹ ਚੀਜ਼ਾਂ ਵਸਤਾਂ ਤਿਆਰ ਹੋਣ ਤੇ। ਤੇ ਅੱਜ ਸਾਡੇ ਪ੍ਰਭਾਵ ਸੁਣੀ ਛਕਣਗੇ ਮਟਰ ਪਨੀਰ। ਤੇ ਧੰਨਵਾਦ ਜਿਨ੍ਹਾਂ ਨੇ ਅੱਜ ਫੇਸਬੁੱਕ ਦੇ ਉੱਪਰ ਅਹ ਇੰਨਾ ਪਿਆਰ ਦਿੱਤਾ ਵਾ ਤੇ ਦੁਆਵਾਂ ਦੇ ਰਹੇ ਬੱਚੀ ਨੂੰ। ਤੇ ਥੋੜੇ ਚਿਰ ਤੱਕ ਤੁਹਾਨੂੰ ਲਾਈਵ ਹੋ ਕੇ ਆ ਸਾਰਾ ਪ੍ਰਸ਼ਾਦਾ ਪਾਣੀ ਵਰਤਾਉਂਦੇ ਆ। ਤੇ ਆਹ ਭੈਣਾਂ ਵਾ ਪ੍ਰਸ਼ਾਦਾ ਪਾਣੀ ਪਕਾ ਰਹੀਆਂ। ਆਹ ਕੋਈ ਬਾਪੂ ਆਇਆ ਆਪਣੇ ਕੋਲ। ਹੋਰ ਬਾਪੂ ਠੀਕ ਠਾਕ ਜੀ?
ਹਾਂ ਬਾਪੂ ਜੀ, ਕਿੱਥੋਂ ਆਏ ਜੇ?
ਲਾਲਾ ਤੋਂ।
ਰਾਲਾਂ ਤੋਂ।
ਹਾਂਜੀ।
ਕੀ ਗੱਲ ਆ?
ਉਹ ਜੀ ਗੱਲ ਕੀ ਹੋਣੀ ਆ, ਥਾਂ ਮੈਂ ਵੇਚ ਬੈਠਾ ਕਪੂਰਥਲੇ, ਇੱਥੇ ਜਵਾਈ ਨੂੰ ਦੇ ਬੈਠਾ, ਦੋ ਸਾਲ ਹੋਏ ਆ।
ਅੱਛਾ। ਅੱਛਾ।
ਤੇ ਬਾਕੀ ਪੈਸਾ ਧੇਲਾ ਸਭ ਖਾ ਪੀ ਗਿਆ, ਦਿੱਤਾ ਕੁਛ ਨਹੀਂ।
ਜਵਾਈ ਤੇ ਮੁੰਡੇ ਕਿੰਨੇ ਤੇਰੇ?
ਹਾਂਜੀ। ਮੁੰਡਾ ਇੱਕੋ ਹੀ ਆ।
ਉਹ ਕੀ ਕਰਦਾ?
ਉਹ ਡਰਾਈਵਰ ਆ।
ਅੱਛਾ, ਤੇ ਜਵਾਈ ਕੀ ਕਹਿੰਦਾ ਹੁਣ?
ਜਵਾਈ ਹੁਣ ਕੀ ਕਾ ਆਖਣਾ ਉਹਨੇ ਕੀ ਆ, ਕਈ ਵਾਰੀ ਉਹਨੇ ਘਰੋਂ ਕੱਢ ਘੱਤਿਆ ਮੈਨੂੰ।
ਕਿੱਦਣ? ਰਾਤ ਕੱਢ ਕੱਤਿਆ?
ਨਹੀਂ ਜੀ, ਕਿੰਨੇ ਦਿਨ ਹੀ ਹੋ ਚੱਲੇ। ਮੈਂ ਉਹ
ਤੇ ਕੁੜੀ ਕੁੜੀ ਤੇਰੀ ਉਹ ਨੀ ਕੁਛ ਆਂਦੀ?
ਕੁੜੀ ਨੂੰ ਤੇ ਪੈਸੇ ਦਿੱਤੇ, ਕੁੜੀ ਨੇ ਤੇ ਬੇੜਾ ਗਰਕ ਕੀਤਾ ਸਾਰਾ।
ਅੱਛਾ।
ਹਾਂਜੀ।
ਨੰਬਰ ਹੈਗਾ ਉਹਨਾਂ ਦਾ ਕੋਈ?
ਨੰਬਰ ਨੂੰ ਆਪਾਂ ਕੀ ਕਰਨਾ ਵਾ, ਅੱਜ ਕੱਲ੍ਹ ਮੁੰਡਿਆਂ ਦਾ ਫੋਨ ਆਇਆ ਸੀ ਇੱਥੇ ਗੋਪੀ ਘਰ।
ਅੱਛਾ, ਆ ਰਾਲ ਚਾਲ ਪਿੰਡ?
ਹਾਂਜੀ।
ਰਾਲ ਕੇ ਚਾਲ?
ਰਾਹ ਚਾਲ ਹੀ ਵੱਜਦਾ ਦੋਵੇਂ ਪਿੰਡ ਇਕੱਠੇ।
ਆ ਤੇ ਕੀ ਨਾਮ ਆ ਜਵਾਈ ਦਾ?
ਹਾਂਜੀ, ਕੁਲਵਿੰਦਰ।
ਹੈਂ?
ਕੁਲਵਿੰਦਰ ਆ ਵਾ।
ਕੁਲਵਿੰਦਰ। ਉਹਦੇ ਪਿਓ ਦਾ ਨਾਂ ਕੀ ਆ?
ਠਾਕਰ ਤੋਂ।
ਕੀ ਕੰਮ ਕਰਦਾ ਉਹ?
ਪਿਛਲਾ ਇਹਨਾਂ ਦਾ ਪਿੰਡ ਆ ਨਬੀਪੁਰ।
ਅੱਛਾ, ਨਵੀਂਪੁਰ। ਜ਼ਿਮੀਂਦਾਰ ਕੇ ਜਾਂ ਮਹਿਰਾ ਸਿੰਘ ਆ।
ਨਹੀਂ, ਮਹਿਰੇ ਸਿੰਘ। ਹਾਂਜੀ।
ਕੋਈ ਗੱਲ ਨਹੀਂ ਸਰ ਜੀ, ਇਹ ਬਾਪੂ ਜੀ ਆਪਣੇ ਕੋਲ ਰਾਤ ਦੇ ਆਏ ਆ ਤੇ ਦੱਸਦੇ ਆ ਕਿ ਮੇਰੇ ਜਵਾਈ ਨੇ ਮੈਨੂੰ ਘਰੋਂ ਕੁੱਟ ਕੇ ਕੱਢ ਦਿੱਤਾ ਵਾ। ਤੇ ਬਾਪੂ ਕਿੰਨੇ ਦਿਨ ਹੋ ਗਏ ਕੱਢੇ ਨੂੰ?
ਕੱਢੇ ਨੂੰ ਜੀ ਵਾਹਵਾ ਦਿਨ ਹੀ ਹੋਏ, ਹੁਣ ਮੈਂ ਕਪੂਰਥਲੇ ਚਲੇ ਗਿਆ ਹਾਂ। ਤੇ ਕਪੂਰਥਲਿਓਂ ਰਾਤੀ ਇੱਥੇ ਗੋਪੀ ਕੇ ਘਰ ਆਇਆ, ਇਹ ਆਪਣੇ ਰਿਸ਼ਤੇਦਾਰ ਮੇਰੇ ਜਿਹੜੇ ਦੋਹਤਾ ਨਾ।
ਅੱਛਾ ਅੱਛਾ। ਗੋਪੀ ਉਹ ਜਿਹਦਾ ਮਰਿਆ ਪਿਓ ਮਰਿਆ ਇਹਦਾ?
ਆਹ ਉੱਥੇ ਰਿਹਾ ਰਾਤ।
ਅੱਛਾ ਅੱਛਾ। ਅੱਛਾ।
ਉਹ ਕਿਤੇ ਨੈਟ ਦੇ ਵਿੱਚ ਮੇਰੀ ਵੀ ਫੋਟੋ ਆ ਗਈ ਤੇ ਉਹ ਮੁੰਡਿਆਂ ਨੇ ਤੇ ਕੁੜੀ ਨੇ ਰਾਤ ਗਾਲਾਂ ਕੱਢੀਆਂ ਤੇ ਉਹ ਇਹਨਾਂ ਦੇ ਘਰ ਕਿਉਂ ਆਇਆ, ਤੇ ਉਹ ਮੁੜ ਕੇ ਫੇਰਾਂ ਦੇ ਅਸੀਂ ਗੱਡੀ ਲੈ ਕੇ ਆਉਣਾ ਆਏ ਆ ਜੀ।
ਅੱਛਾ। ਇੱਥੇ ਨਹੀਂ ਤੈਨੂੰ ਕੋਈ ਕੋਈ ਆਖੂਗਾ, ਭਾਵੇਂ ਇੱਥੇ ਆ ਵੀ ਜਾਣ।
ਠੀਕ ਹੈ ਜੀ।
ਪਹਿਲੇ ਮੈਂ ਕਰੀ ਸੱਦੂਗਾ ਉਹਨਾਂ ਨੂੰ ਜ਼ਰੂਰ ਇੱਥੇ, ਪਰ ਆਖਣਗੇ ਨਹੀਂ ਤੈਨੂੰ ਕੁਛ ਉਹ।
ਨਹੀਂ ਜੀ, ਉਹਨਾਂ ਨੇ ਆਉਣਾ ਵੀ ਨਹੀਂ ਇੱਥੇ, ਡਰਦਿਆਂ ਨਹੀਂ ਆਉਣਾ।
ਬਾਪੂ ਆਉਣਗੇ ਕਿਉਂ ਨਾ, ਆਉਣਗੇ ਕਿਉਂ ਨਾ, ਸੱਦ ਲੂੰਗਾ ਮੈਂ।
ਹਾਂ।
ਹਾਂ, ਇਹ ਬਾਪੂ ਰਾਹ ਚਾਲ ਤੋਂ ਆਇਆ ਵਾ ਤੇ ਕੱਲ ਦਾ ਸਾਡੇ ਕੋਲ ਆਇਆ ਵਾ ਪੰਦਰਾਂ ਜੁਲਾਈ ਦਾ, ਤੇ ਹਨੇਰੇ ਹੋਏ ਬਾਪੂ ਜੀ ਆਏ ਹਨਾ।
ਹਾਂਜੀ। ਹਾਂਜੀ।
ਤੇ ਇੱਥੋਂ ਦਾ ਕਿੱਦਾਂ ਪਤਾ ਲੱਗਾ ਆਸ਼ਰਮ ਦਾ?
ਇੱਥੋਂ ਦਾ ਜੀ ਮੁੰਡਾ ਸੀ ਉੱਥੇ ਡੇਰੇ ਸਾਹਿਬ, ਉਹਦਾ ਪਿਓ ਮਰ ਗਿਆ ਤੇ ਗੱਦੀ ਸੜ ਗਈ ਸੀ।
ਅੱਛਾ ਅੱਛਾ। ਅੱਛਾ।
ਤੇ ਉਹ ਇੱਕ ਦਿਨ ਮੈਂ ਫਿਰਦਾ ਤੁਰਦਾ ਜੀ ਘਰ ਚਲੇ ਗਿਆ ਉਹਨਾਂ ਦੇ, ਮੈਂ ਕਿਹਾ ਚੱਲ ਕੋਈ ਦੋ ਚਾਰ ਰੁਪਈਏ ਲਿਆਉਣਾ।
ਹਾਂਜੀ।
ਉਹਨਾਂ ਰੋਟੀ ਪਾਣੀ ਖਵਾਇਆ ਤੇ ਉਹਨਾਂ ਨੇ ਫੋਨ ਕੀਤਾ।
ਹਾਂਜੀ। ਅੱਛਾ।
ਫੋਨ ਕੀਤਾ ਤੇ ਇੱਥੇ ਤੇ ਉਹ ਮੁੰਡਾ ਹੀ ਕੋਈ ਵਾਕਫ ਹੀ ਉਹਨਾਂ ਦਾ, ਉਹ ਆਂਹਦਾ ਤੂੰ ਇੱਥੇ ਚਲੇ ਜਾ।
ਅੱਛਾ। ਕੋਈ ਗੱਲ ਨਹੀਂ ਬਾਪੂ, ਕੋਈ ਇੱਥੇ ਤੇਰੀ ਨਾ ਕੋਈ ਤਕਲੀਫ ਤੈਨੂੰ?
ਨਹੀਂ ਜੀ, ਨਹੀਂ ਕੋਈ ਨਹੀਂ।
ਕੋਈ ਗੱਲ ਨਹੀਂ, ਇੱਥੇ ਰਹਿ, ਇੱਥੇ ਕੋਈ ਨਹੀਂ ਕੋਈ ਤੈਨੂੰ ਆਖੂਗਾ। ਭਾਵੇਂ ਤੇਰਾ ਉਹ ਮ- ਜਵਾਈ ਨੌ ਜਵਾਈ ਕੋਈ ਵੀ ਆ ਜਾਏ, ਤੈਨੂੰ ਇੱਥੇ ਨਹੀਂ ਕੁਛ ਆਖਣਗੇ।
ਹਾਂਜੀ।
ਤੇ ਸੰਗਤ ਜੀ, ਆਹ ਹਾਲਾਤ ਜੇ ਅੱਜ ਕੱਲ੍ਹ ਆਪਣੇ ਆ ਲੋਕਾਂ ਦੇ, ਕਹਿ ਤੇ ਦਿੰਦੇ ਨਾ ਵੀ ਆਸ਼ਰਮ ਧੜਾ ਧੜ ਬਣੀ ਜਾ ਰਿਹਾ ਹਨਾ, ਪਰ ਆਹ ਵੇਖ ਲਓ ਇਹਨਾਂ ਦਾ ਕਰਕੇ ਆਸ਼ਰਮ ਬਣਦੇ ਜੀ, ਇਹਨਾਂ ਲੋਕਾਂ ਦਾ ਕਰਕੇ, ਜਿਹੜੇ ਆਪਣੇ ਹੀ ਮਾਂ ਪਿਓ ਨੂੰ ਘਰੋਂ ਕੁੱਟ-ਕੁੱਟ ਕੇ ਕੱਢ ਦਿੰਦੇ ਆ। ਆ ਹੋਰ ਮੈਂ ਤੁਹਾਨੂੰ ਬਾਕੀ ਵੀ ਮਾਂ ਨਾਲ ਮਿਲਾਉਣਾ ਵਾ, ਤੇ ਮਾਂ ਇੱਥੇ ਵੀ ਇੱਕ ਬੈਠੀ ਆ, ਇਹਨੂੰ ਵੀ ਪੁੱਛਦਾ ਵਾਂ ਵੀ ਕਾਹਤੋਂ ਘਰੋਂ ਕਾਹਤੋਂ ਕੱਢਿਆ ਇਹਨੂੰ।
ਹਾਂਜੀ।
ਦੋ ਦੋ ਸਾਲ ਹੋ ਚੱਲੇ ਆ।
ਅੱਛਾ।
ਤੇ ਪੰਜ ਮਰਲੇ ਥਾਂ ਸੀ, ਮੈਂ ਕਪੂਰਥਲੇ ਵੇਚਿਆ।
ਅੱਛਾ।
ਮੀਟਰ ਫਲੈਸ਼ ਗੁਸਲਖਾਨਾ।
ਅੱਛਾ।
ਤੇ ਜਿਹੜੀ ਨੂੰਹ ਪੋਤੀ, ਨੂੰਹ ਬੜੀ ਮੂੰਹ ਜ਼ੋਰ ਆ ਤੇ ਉਹ ਰੋਟੀ ਪਾਣੀ ਨਹੀਂ ਦਿੰਦੀ।
ਅੱਛਾ, ਨਾ ਰੋਟੀ ਪਾਣੀ ਨੀ ਦਿੰਦੀ?
ਨਾ ਨਾ ਮੁੰਡਾ ਹੀ।
ਅੱਛਾ।
ਤੇ ਪਹਿਲਾਂ
ਨਹੀਂ, ਪਿੰਡ ਕਿਹੜਾ ਮੁੰਡੇ ਦਾ? ਕਿਹੜਾ ਪਿੰਡ ਤੁਹਾਡਾ ਆਪਦਾ ਅਸਲੀ ਪਿੰਡ ਕਿਹੜਾ ਵਾ?
ਸਾਡਾ ਪਿੰਡ ਜੀ ਇੱਧਰ ਰਾਜਾ ਦਾ ਅਟਾਰੀ ਲਾਗੇ।
ਰਾਜੇ ਤਾਲ। ਤੇ ਮੁੰਡਾ ਕਿੱਥੇ ਰਹਿੰਦਾ ਵਾ?
ਮੁੰਡਾ ਉੱਥੇ ਰਹਿੰਦਾ ਬੱਕਰਖਾਨੇ ਵਾਲ ਕਾਲਾ ਮੱਲਾ ਆ।
ਅੱਛਾ, ਬੱਕਰਖਾਨੇ ਰਹਿੰਦਾ ਵਾ। ਕੀ ਕੰਮ ਕਰਦਾ ਮੁੰਡਾ?
ਹਾਂਜੀ, ਤੇ ਮੁੰਡਾ ਡਰਾਈਵਰ ਆ।
ਅੱਛਾ, ਉਹਦਾ ਨੰਬਰ ਹੈਗਾ ਵਾ?
ਨਹੀਂ, ਉਹਦਾ ਨਹੀਂ ਆ।
ਕਿੰਨੇ ਮੁੰਡੇ ਕੁੜੀ ਕੁੜੀਆਂ ਕਿੰਨੀਆਂ ਤੇਰੀਆਂ?
ਕੁੜੀਆਂ ਤਿੰਨ ਆ।
ਦੂਜੀਆਂ ਕਿੱਥੇ ਵਿਆਹੀਆਂ ਦੋ?
ਇੱਕ ਫਤਿਹਾਬਾਦ, ਇੱਕ ਕਪੂਰਥਲੇ ਆ।
ਉਹਨਾਂ ਦਾ ਨੰਬਰ ਕਿਸੇ ਦਾ?
ਕਿਸੇ ਦਾ ਨਹੀਂ ਆ।
ਕਿਸੇ ਦਾ ਨੰਬਰ ਨਹੀਂ ਹੈਗਾ?
ਨਹੀਂ, ਆਪਣਾ ਖੂਨ ਸਾਨ ਹੀ ਨਹੀਂ ਹੈਗਾ ਨਾ ਕਿਸੇ ਕੁੜੀ ਨਾਲ ਨਾ।
ਨਹੀਂ ਬਾਬਾ ਜੀ, ਮੰਨਦਾ ਕੁਛ ਹੈ ਨਹੀਂਗਾ, ਪਰ ਨੰਬਰ ਤਾਂ ਹੋਣਾ ਚਾਹੀਦਾ ਨਾ ਉਹਨਾਂ ਦਾ।
ਨਹੀਂ, ਨੰਬਰ ਮੇਰੇ ਕੋਲ ਨਹੀਂ ਹੈਗਾ।
ਚਲੋ ਠੀਕ ਆ। ਆਹ ਜੀ ਕਾ ਮੇਰੇ ਤੋਂ ਮਾਤਾ ਵਾ, ਇਹਦਾ ਵੀ ਹਾਲਾਤ ਮੈਂ ਤੁਹਾਨੂੰ ਸੁਣਾਉਣਾ। ਪੱਖਾ ਨਹੀਂ ਬੰਦ ਹੁੰਦਾ? ਪੱਖਾ ਬੰਦ ਕਰ ਲੈਣ ਦਿਓ ਮੈਨੂੰ, ਫਿਰ ਮੈਂ ਮਾਤਾ ਨਾਲ ਗੱਲ ਕਰਦਾ। ਹੂੰ। ਹੋਰ ਮਾਤਾ ਠੀਕ ਆ? ਹਾਂ, ਇਹ ਮਾਤਾ ਦੀ ਇੱਕ ਲੱਤ ਨਹੀਂ ਗੀ ਵਿਚਾਰੀ ਦੀ। ਤੇ ਮਾਤਾ, ਤੇਰਾ ਕਿਹੜਾ ਪਿੰਡ ਸੀਗਾ? ਬਹਿ ਜਾ, ਬਹਿ ਜਾ, ਮੇਰੇ ਲਾਗੇ। ਮੈਨੂੰ ਪਰਨਾ ਸਹੀ ਕਰ ਲੈਣ ਦੇ ਪਹਿਲਾਂ।